ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਤਿਗੁਰ ਜੀਓ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਦੇ ਆ ਸਮੁੱਚਾ ਪੰਥ ਮਨ ਬਾਚ ਕਰਮ ਕਰਕੇ ਸਤਿਗੁਰ ਜੀ ਆਪ ਜੀ ਦੇ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਦਾ ਮਹਾਰਾਜ ਇਹ ਪੋ ਦਾ ਮਹੀਨਾ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਸਮੁੱਚੇ ਸਰਬੰਸ ਦੀਆਂ ਸ਼ਹੀਦੀਆਂ ਦਾ ਮਹੀਨਾ ਮਹਾਰਾਜ ਦਇਆ ਕਰਨੀ ਸਤਗੁਰ ਜੀ ਇੱਕ ਇੱਕ ਸਾਹ ਤੇਰੀਆਂ ਕੁਰਬਾਨੀਆਂ ਦੇ ਇਹਸਾਨ ਵਿੱਚ ਗੁਜਰੇ ਮਹਾਰਾਜ ਮਹਾਨ ਸ਼ਹੀਦੀਆਂ ਦੀ ਸਿਮਰਤੀ ਵਿੱਚ ਗੁਜਰੇ ਪਾਤਸ਼ਾਹ ਜੀ ਇੱਕ ਇੱਕ ਪਲ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਦੇ ਆ ਗੁਜਰੇ ਪਾਤਸ਼ਾਹ ਆਪ ਜੀ ਦੇ ਮਾਰਗ ਤੇ ਤੁਰ ਸਕੀਏ ਸਤਗੁਰ ਜੀ ਸਵਾਸ ਸਵਾਸ ਆਪ ਜੀ ਦੀ ਯਾਦ ਆਵੇ ਆਪ ਜੀ ਦੇ ਲਾਲਾਂ ਦਾ ਡੁੱਲਿਆ ਹੋਇਆ ਖੂਨ ਸਤਗੁਰ ਜੀ ਸਾਡੇ ਅੰਦਰ ਸਿੱਖੀ ਜਜ਼ਬਾ ਪੈਦਾ ਕਰੇ ਮਹਾਰਾਜ ਅੱਜ ਇੱਕ ਪੂਰਨ ਆਪਜੀ ਦੀ ਯਾਦ ਵਿੱਚ ਵਿਸ਼ੇਸ਼ ਪੰਦਰਵਾੜੇ ਦੀ ਅਰੰਭਤਾ ਆਪਜੀ ਦੇ ਲਾਲਾਂ ਦੇ ਪੂਜਨੀਕ ਮਾਤਾ ਜੀ ਦੇ ਸ਼ਹੀਦੀ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੋਣ ਲੱਗੀ ਸਿਰ ਤੇ ਹੱਥ ਰੱਖਣਾ ਪਾਤਸ਼ਾਹ ਪਿਆਰ ਬਖਸ਼ਣਾ ਇਕਾਗਰਤਾ ਬਖਸ਼ਣੀ ਘਰ ਘਰ ਦੇ ਅੰਦਰ ਹਰ ਹਿਰਦੇ 'ਚ ਆਪਣੀ ਯਾਦ ਬਖਸ਼ਣੀ ਮਹਾਰਾਜ ਇਹ ਮਹਾਨ ਕੁਰਬਾਨੀਆਂ ਸਾਡੀ ਸੁਰਤ ਵਿੱਚ ਵਸ ਸਕਣ ਮਹਾਰਾਜ ਪੰਥ ਦੀ ਬੌੜੀ ਕਰਨੀ ਮਹਾਰਾਜ ਸਮੁੱਚੇ ਪੰਥ ਨੂੰ ਏਕਤਾ ਇਤਫਾਕ ਬਖਸ਼ਣਾ ਮਹਾਰਾਜ ਟੜਿਆਂ ਦੀ ਦਲਦਲ ਚੋਂ ਕੱਢਣਾ ਸਤਿਗੁਰ ਜੀ ਚੜ੍ਹਦੀ ਕਲਾ ਬਖਸ਼ਣੀ ਸਿਰ ਤੇ ਹੱਥ ਰੱਖਣਾ ਕਲਗੀਧਰ ਪਿਤਾ ਜੇਲਾ ਵਿੱਚ ਬੈਠੇ ਬੰਦੀ ਸਿੰਘਾਂ ਦੀ ਰਿਹਾਈ ਬਖਸ਼ਣੀ ਸਤਿਗੁਰ ਜੀਓ ਸਾਰਿਆਂ ਦੇ ਹਿਰਦੇ ਚ ਬਾਣੀ ਦਾ ਪ੍ਰਵਾਹ ਬਖਸ਼ਣਾ ਨਿਤਨੇਮ ਬਖਸ਼ਣਾ ਹਰ ਘਰ ਵਿੱਚ ਆਪਣਾ ਸਿਮਰਨ ਬਖਸ਼ਣਾ ਮਹਾਰਾਜ ਇੱਕ ਇੱਕ ਪਾਲ ਆਪ ਜੀ ਦੀ ਯਾਦ ਵਿੱਚ ਗੁਜ਼ਰੇ ਸਾਡੀ ਸੁਰਤ ਉਹਨਾਂ ਸ਼ਹੀਦਾਂ ਦੇ ਚਰਨਾਂ ਨਾਲ ਜੁੜੇ ਮਹਾਰਾਜ ਉਹ ਨਿੱਕੀ ਕਰਨੀ ਕਮਾਈ ਸਾਡੀ ਜ਼ਿੰਦਗੀ ਤੇ ਅਸਰ ਕਰੇ ਪਾਤਸ਼ਾਹ ਆਪਜੀ ਦਾ ਓਟ ਆਸਰਾ ਲੈ ਕੇ ਸਮੁੱਚਾ ਪੰਥ ਮਹਾਰਾਜ ਆਪਜੀ ਦੇ ਪਿਆਰ ਦੀ ਬਖਸ਼ਿਆ ਮੰਗਦਾ ਹੈ ਦਇਆ ਕਰੋ ਮਹਾਰਾਜ ਤੁਸੀਂ ਦਾਤੇ ਹੋ ਅਸੀਂ ਮੰਗਤੇ ਹਾਂ ਮਹਾਰਾਜ ਸਿਰ ਤੇ ਹੱਥ ਰੱਖਿਓ ਆਉਣ ਵਾਲੇ ਦਿਨਾਂ ਚ ਆਪ ਸੇਵਾ ਲੈਣੀ ਪਾਤਸ਼ਾਹ ਨਿਮਰਤਾ ਬਖਸ਼ਣੀ ਹੰਕਾਰ ਤੋਂ ਬਚਾਉਣਾ ਸਤਿਗੁਰੂ ਜੀ ਆਪਸੀ ਇਕਤਾ ਪਿਆਰ ਬਖਸ਼ਣਾ ਮਹਾਰਾਜ ਦਇਆ ਕਰਨੀ ਸਤਿਗੁਰੂ ਗਰੀਬ ਨਿਵਾਜ ਦਾਤਾ ਜੀ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਾਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਸਤਿਗੁਰ ਜੀਓ ਅਸੀਸਾਂ ਦਿਓ ਹੁਕਮ ਬਖਸ਼ੋ ਹੁਕਮ ਅਨਸਾਰ ਜੀਉਣ ਦੀ ਬਲ ਬੁੱਧੀ ਸਮਰੱਥਾ ਬਖਸ਼ੋ ਆਪ ਜੀ ਸਿਰ ਤੇ ਹੱਥ ਰੱਖ ਕੇ ਪੰਦਰਵਾੜਾ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬਾ